ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਇਤਿਹਾਸ ਸਰਵਣ ਕਰਾਂਗੇ ਕਿ ਕਿਸ ਤਰ੍ਹਾਂ ਬਾਬਾ ਫਤਿਹ ਸਿੰਘ ਜੀ ਅਤੇ Baba Zorawar Singh Ji ਨੇ ਸ਼ਹੀਦੀਆਂ ਦੇ ਕੇ ਸਿੱਖੀ ਦੇ ਮਹਿਲ ਦੀ ਨੀਂਹ ਪੱਕੀ ਕੀਤੀ, ਮਜ਼ਬੂਤ ਕੀਤੀ, ਜਿਨ੍ਹਾਂ ਦੇ ਸਿਰ ਤੇ ਅੱਜ ਅਸੀਂ ਇਹ ਸਰਦਾਰੀਆਂ ਭੋਗ ਰਹੇ ਹਾਂ, ਜਿਨ੍ਹਾਂ ਦੇ ਕਾਰਨ ਸਾਡੀ ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚੜ੍ਹਦੀ ਕਲਾ ਹੈ। ਇਹ ਸਿਰਫ ਤੇ ਸਿਰਫ ਬਾਬਾ ਫਤਿਹ ਸਿੰਘ ਜੀ ਅਤੇ Baba Zorawar Singh Ji, ਜਿਨ੍ਹਾਂ ਨੇ ਨਿੱਕੀਆਂ ਉਮਰਾਂ ਦੇ ਵਿੱਚ ਵੱਡੇ ਸਾਕੇ ਕਰ ਦਿੱਤੇ। 7 ਅਤੇ 9 ਸਾਲ ਦੇ ਵਿੱਚ ਅਜਿਹੀਆਂ ਸ਼ਹੀਦੀਆਂ ਦਿੱਤੀਆਂ ਕਿ ਸਾਡੀ ਸਾਰੇ ਵਰਲਡ ਦੇ ਵਿੱਚ ਅੱਜ ਚੜ੍ਹਦੀ ਕਲਾ ਜੈ ਜੈਕਾਰ ਹੋ ਰਹੀ ਹੈ। ਆਓ ਅੱਜ ਆਪਾਂ ਸਰਵਣ ਕਰੀਏ ਕਿ ਕਿਸ ਤਰ੍ਹਾਂ ਉਹਨਾਂ ਦੋਵਾਂ ਫਰਜ਼ੰਦਾਂ ਨੇ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੇ ਲਾਸਾਨੀ ਸ਼ਹੀਦੀਆਂ ਦਿੱਤੀਆਂ। ਜੇ ਤੁਸੀਂ ਵਿਸਥਾਰ ਪੂਰਵਕ ਇਤਿਹਾਸ ਸਰਵਣ ਕਰਨਾ ਚਾਹੁੰਦੇ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਤੁਸੀਂ ਸਾਰੀਆਂ ਵੀਡੀਓਜ਼ ਵੇਖ ਕੇ ਇਤਿਹਾਸ ਸਰਵਣ ਕਰ ਸਕਦੇ ਹੋ ਜੀ। ਆਓ ਆਪਾਂ ਅੱਗੇ ਆਰੰਭ ਕਰਦੇ ਹਾਂ। 27 ਦਸੰਬਰ 1704 ਦਾ ਦਿਨ ਚੜ੍ਹਿਆ। ਦੋਨੋਂ ਲਾਲ ਉੱਠੇ, ਸੋਹਣੇ ਚੋਲੇ ਪਾਏ, ਸੋਹਣੀਆਂ ਚੂੜੀਦਾਰ ਪਜਾਮੀਆਂ ਪਾਈਆਂ, ਕਢਾਈ ਵਾਲੇ ਜੋੜੇ ਪਾਏ, ਸਿਰ ਉੱਪਰ ਦਸਤਾਰ ਤੇ ਨਿੱਕੀਆਂ ਨਿੱਕੀਆਂ ਕਲਗੀਆਂ ਸਜਾਈਆਂ ਗਈਆਂ। ਉੱਥੇ ਅੱਲਾ ਯਾਰ ਖਾਂ ਜੋਗੀ ਨੇ ਜਿਹੜਾ ਸ਼ਬਦ ਲਿਖਿਆ, ਉਸ ਵਿੱਚ ਕਿਹਾ, ਜਦੋਂ ਅੰਮ੍ਰਿਤ ਵੇਲੇ ਸੂਰਜ ਦੀ ਟਿੱਕੀ ਨਿਕਲੀ ਤਾਂ ਮਾਂ ਦੇ ਸ਼ਬਦ ਸਨ, ਬੇਟਾ ਆਓ ਜਾਣੇ ਸੇ ਪਹਿਲੇ ਜ਼ਰਾ ਗਲੇ ਸੇ ਲਗਾ ਤੋ ਲੂੰ, ਕੇਸੋਂ ਕੋ ਕੰਘੀ ਕਰੂੰ, ਜ਼ਰਾ ਮੂੰਹ ਧੁਲਾ ਤੋ ਲੂੰ, ਨੰਨ੍ਹੇ ਨੰਨ੍ਹੇ ਸੇ ਸਿਰੋਂ ਪਰ ਕਲਗੀ ਸਜਾ ਤੋ ਲੂੰ, ਮਰਨੇ ਸੇ ਪਹਿਲੇ ਤੁਮਕੋ ਦੁਲਹਾ ਬਣਾ ਤੋ ਲੂੰ। ਮੌਤ ਤੋਂ ਪਹਿਲਾਂ ਮੇਰੇ ਬੱਚਿਓ, ਮੈਂ ਲਾੜੇ ਬਣਾ ਕੇ ਤੁਹਾਨੂੰ ਤੋਰਨਾ ਚਾਹੁੰਦੀ ਹਾਂ। ਅੱਜ ਸਿਪਾਹੀ ਲੈਣ ਆ ਗਏ ਨੇ। ਮਾਂ ਨੇ ਗਲਵੱਕੜੀ ਵਿੱਚ ਲੈ ਕੇ ਦੋਨੋਂ ਲਾਲ ਘੁੱਟ ਕੇ ਸੀਨੇ ਨਾਲ ਲਾ ਲਏ। ਦੋਨਾਂ ਪੋਤਿਆਂ ਨੇ ਮੱਥਾ ਟੇਕਿਆ ਤੇ ਕਿਹਾ, ਮਾਂ ਅਸੀਸ ਦੇ। ਜਦੋਂ ਅਸੀਸ ਦੇ ਸ਼ਬਦ ਕਹੇ ਤਾਂ ਮਾਂ ਦੀ ਜ਼ੁਬਾਨ ਤੋਂ ਕੋਈ ਸ਼ਬਦ ਨਹੀਂ ਨਿਕਲੇ। ਬਸ ਦੋਨੋਂ ਹੱਥ ਪੋਤਿਆਂ ਦੇ ਸਿਰ ਉੱਪਰ ਰੱਖੇ, ਸਿਪਾਹੀਆਂ ਦੇ ਨਾਲ ਤੁਰੇ ਹਨ। ਇੱਕ ਦੋ ਪੌੜੀਆਂ ਥੱਲੇ ਉਤਰੇ ਤਾਂ ਬਾਬਾ ਫਤਿਹ ਸਿੰਘ ਫਿਰ ਪਿਛਾਂਹ ਆਏ ਤੇ ਮਾਂ ਨੇ ਪੁੱਛਿਆ, ਲਾਲ ਜੀ ਪਿਛਾਂਹ ਕਿਉਂ ਆਏ ਹੋ? ਕਹਿਣ ਲੱਗੇ, ਮਾਂ ਅਸੀਂ ਤੈਨੂੰ ਸੱਚਖੰਡ ਵਿੱਚ ਜਾ ਕੇ ਉਡੀਕਾਂਗੇ। ਮਾਂ ਕਹਿਣ ਲੱਗੀ, ਚੱਲੋ ਮੇਰੇ ਹੀਰਿਓ, ਮੈਂ ਵੀ ਤੁਹਾਡੇ ਪਿੱਛੇ ਪਿੱਛੇ ਆਵਾਂਗੀ। ਸਾਹਿਬ ਕਿਰਪਾਲੂ ਜੀ ਦੇ ਦੋਨੋਂ ਲਾਲ ਕਚਹਿਰੀ ਗਏ ਨੇ।
ਅੱਜ ਬਾਪੂ ਮਾਛੀਵਾੜੇ ਤੋਂ ਅੱਗੇ ਜਾਂਦਾ ਪਿਆ ਤੇ ਪੁੱਤਰ ਨੀਹਾਂ ਵਾਲੇ ਪਾਸੇ ਜਾਂਦੇ ਪਏ ਹਨ। ਉਧਰ ਕਚਹਿਰੀ ਵਿੱਚ ਅੱਜ ਫਿਰ ਕਾਜੀ ਆਇਆ ਹੈ, ਵਜ਼ੀਰ ਖਾਂ ਆਇਆ, ਜੱਲਾਦ ਆਏ, ਇੱਟਾਂ ਦਾ ਪ੍ਰਬੰਧ ਕੀਤਾ ਗਿਆ। ਲੋਕ ਰੋਂਦੇ ਪਏ ਹਨ, ਹਵਾਵਾਂ ਵੈਣ ਪਾਉਂਦੀਆਂ ਨੇ, ਅਸਮਾਨ ਅੱਥਰੂ ਕੇਰਦਾ ਪਿਆ। ਉੱਥੇ ਦੋਨਾਂ ਨੂੰ ਨੀਹਾਂ ਵਿੱਚ ਖੜ੍ਹਿਆਂ ਕਰਨ ਲੱਗੇ ਹਨ। ਫਤਿਹ ਸਿੰਘ ਥੋੜ੍ਹੇ ਜਿਹੇ ਕੱਦ ਕਰਕੇ ਛੋਟੇ ਸਨ। ਜਦੋਂ ਗੋਡੇ ਤੱਕ ਨੀਂਹ ਗਈ ਤਾਂ ਜਲਾਦਾਂ ਨੇ ਕਿਹਾ, ਅਜੇ ਵੀ ਸੁਣ ਲਓ, ਨਹੀਂ ਤਾਂ ਮਾਰੇ ਜਾਓਗੇ। ਅੱਲਾ ਯਾਰ ਖਾਂ ਯੋਗੀ ਕਹਿੰਦਾ ਕਿ ਬਾਬਿਆਂ ਦੀ ਜ਼ੁਬਾਨ ਵਿੱਚੋਂ ਇੱਕ ਸ਼ਬਦ ਨਿਕਲਿਆ ਕਿ ਐ ਵਜ਼ੀਰ ਖਾਂ, ਸੱਚ ਕੋ ਮਿਟਾਓਗੇ ਤੋ ਮਿਟੋਗੇ ਜਹਾਂ ਸੇ, ਸੱਚ ਕੋ ਮਿਟਾਓਗੇ ਤੋ ਮਿਟੋਗੇ ਜਹਾਂ ਸੇ, ਡਰਤਾ ਨਹੀਂ ਅਕਾਲ ਕਿਸੀ ਸ਼ਹਿਨਸ਼ਾਹ ਕੀ ਸ਼ਾਨ ਸੇ, ਉਪਦੇਸ਼ ਆਪਣਾ ਸੁਣ ਲੋ ਜ਼ਰਾ ਦਿਲ ਕੇ ਕਾਨ ਸੇ, ਕਹਿ ਰਹੇ ਹੈਂ ਹਮ ਤੁਮਕੋ ਖੁਦਾ ਕੀ ਜ਼ੁਬਾਨ ਸੇ। ਪਰ ਪੱਥਰਾਂ ਉੱਪਰ ਕੀ ਅਸਰ ਹੋਣਾ ਸੀ? ਮਾਂ ਬੁਰਜ ਉੱਪਰੋਂ ਖਲੋਤੀ ਤੱਕਦੀ ਪਈ ਏ ਕਿ ਮੇਰੇ ਲਾਲਾਂ ਨੂੰ ਭੀੜ ਨੇ ਘੇਰ ਰੱਖਿਆ, ਸਿਰਫ ਸ਼ੁਕਰ ਵਿੱਚ ਜੁੜੀ ਹੈ ਤੇ ਅਰਦਾਸ ਕਰ ਰਹੀ ਹੈ ਕਿ ਦਾਤਾ ਕਿਰਪਾ ਕਰੀਂ, ਅੱਜ ਸਿਰਫ ਤਨ ਦਾ ਭਰਮ ਰਹਿ ਗਿਆ ਏ। ਕਹਿੰਦੇ ਹਨ ਨੀਹਾਂ ਉੱਚੀਆਂ ਹੋਈਆਂ। ਗੁਰੂ ਕੇ ਲਾਲਾਂ ਨੇ ਦੋਨੋਂ ਬੱਚਿਆਂ ਨੇ ਸ਼ਹੀਦ ਹੋਣ ਤੋਂ ਪਹਿਲਾਂ ਇੱਕ ਸ਼ਬਦ ਕਿਹਾ, ਕਹਿਣ ਲੱਗੇ, ਐ ਸੂਬਿਆ, ਇੱਕ ਗੱਲ ਧਿਆਨ ਵਿੱਚ ਰੱਖੀਂ, ਜਿੱਥੇ ਤੂੰ Guru teg bhadur ਦੇ ਪੋਤਰਿਆਂ ਨੂੰ ਨੀਹਾਂ ਵਿੱਚ ਚਿਣਨ ਲੱਗਾ ਏਂ, ਜਿੱਥੇ ਅੱਜ Guru gobind singh ਦੇ ਪੁੱਤਰ ਚਿਣੇ ਜਾਣਗੇ, ਇੱਕ ਗੱਲ ਚੇਤੇ ਰੱਖੀਂ ਕਿ ਸਾਲ ਕੁਝ ਕੁ ਪੈਣੇ ਹਨ, ਸਾਡੇ Khalsa ਰਾਜ ਨਾਲ ਬਾਬਰ ਦੀ ਪਹਿਲੀ ਟੱਕਰ ਐਮਨਾਬਾਦ ਵਿੱਚ ਹੋਈ ਸੀ। ਬਾਬਰ ਕੇ ਹਾਰ ਜਾਣਗੇ ਤੇ ਬਾਬੇ ਕੇ ਆਪਣੇ ਕੇਸਰੀ ਰਾਜ ਦਾ ਨਿਸ਼ਾਨ ਪਹਿਲਾਂ ਇਹਨਾਂ ਨੀਹਾਂ ਵਿੱਚ ਆ ਕੇ ਗੱਡਣਗੇ। ਉਹਨਾਂ ਨੇ ਪਤਾ ਹੈ ਫਿਰ ਕੀ ਕਿਹਾ? ਕਹਿਣ ਲੱਗੇ, ਪਿਆਰਿਓ, ਹਮ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚਲੇ, ਸਿੱਖੀ ਕੀ ਨੀਂਹ ਹਮ ਹੈ ਸਰੋਂ ਪੇ ਉਠਾ ਚਲੇ, ਸਿੰਘੋਂ ਕੀ ਸਲਤਨਤ ਕਾ ਪੌਦਾ ਲਗਾ ਚਲੇ। ਤਾਂ ਅੱਗੋਂ ਸੂਬੇ ਸਰਹੰਦ ਨੇ ਆਖਿਆ, ਐ ਬੱਚਿਓ, ਜੇ ਤੁਸੀਂ ਬਚਣਾ ਚਾਹੁੰਦੇ ਹੋ, ਅਜੇ ਵੀ ਜਾਨ ਬਚਾਉਣਾ ਚਾਹੁੰਦੇ ਹੋ ਤੇ ਸਾਡੀ ਗੱਲ ਮੰਨ ਲਵੋ, ਇਸਲਾਮ ਕਬੂਲ ਕਰ ਲਵੋ, ਤੁਹਾਨੂੰ ਬਖਸ਼ ਦਿੱਤਾ ਜਾਏਗਾ। ਨਹੀਂ ਤਾਂ ਉਹ ਜਿਹੜੀਆਂ ਗਿਰਝਾਂ ਉੱਪਰ ਉੱਡੀਆਂ ਵੇਖਦੇ ਹੋ, ਤੁਹਾਡੀਆਂ ਬੋਟੀਆਂ 100-100 ਫੁੱਟ ਉੱਪਰ ਲੈ ਕੇ ਉੱਡਣਗੀਆਂ। ਤਾਂ ਅੱਗੋਂ Baba Zorawar Singh Ji ਨੇ ਜਵਾਬ ਦਿੱਤਾ ਸੀ, ਐ ਸੂਬਿਆ, ਤੂੰ ਜਿਹੜੀਆਂ ਗਿਰਝਾਂ ਦੀ ਗੱਲ ਕਰਦਾ, ਇੱਕ ਗੱਲ ਯਾਦ ਰੱਖੀਂ, ਸਾਡੀਆਂ ਬੋਟੀਆਂ ਗਿਰਝਾਂ ਜਿੰਨਾ ਉੱਚਾ ਲੈ ਕੇ ਉੱਡਣਗੀਆਂ, ਯਾਦ ਰੱਖੀਂ ਆਉਣ ਵਾਲੇ ਸਮੇਂ 'ਚ ਇੰਨੇ ਹੀ ਉੱਚੇ ਸਾਡੇ ਨਿਸ਼ਾਨ ਸਾਹਿਬ ਝੁੱਲਣਗੇ। ਗੱਦੀ ਸੇ ਤਖਤ ਬਾ ਸਭ ਕੌਮ ਪਾਏਗੀ, ਦੁਨੀਆ ਮੇਂ ਜ਼ਾਲਮੋਂ ਕਾ ਨਿਸ਼ਾਨ ਤੱਕ ਮਿਟਾਏਗੀ। ਇਸ ਤੋਂ ਬਾਅਦ ਦੀਵਾਰਾਂ ਚਿਣਨੀਆਂ ਸ਼ੁਰੂ ਹੋ ਗਈਆਂ। ਮੋਹੇ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦਵਾਰ, ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਗੁਰੂ ਪਿਆਰਿਓ, ਦੀਵਾਰ ਠੋਡੀਆਂ ਤੱਕ ਚਲੀ ਗਈ, ਦੀਵਾਰ ਨਾਸਕਾ ਤੱਕ ਗਈ, ਇੱਥੋਂ ਸਾਹ ਗੁੰਮ ਹੋ ਗਏ, ਦੀਵਾਰ ਡਿੱਗ ਪਈ ਹੈ। ਜਦੋਂ ਤੁਸੀਂ ਜ਼ਫਰਨਾਮੇ ਨੂੰ ਪੜ੍ਹੋਗੇ ਤਾਂ ਉੱਥੇ ਸਾਹਿਬ ਕਹਿੰਦੇ ਹਨ ਕਿ ਮੇਰੇ ਪੁੱਤਰ ਕੋਹ ਕੇ ਮਾਰੇ। ਜਦੋਂ ਗੁਰੂ ਕੇ ਲਾਲ ਬੇਹੋਸ਼ ਹੋ ਕੇ ਡਿੱਗੇ ਤਾਂ ਇਹਨਾਂ ਨੀਹਾਂ ਦੇ ਕੋਲ ਉਸ ਵੇਲੇ ਦੋਨਾਂ ਜਲਾਦਾਂ ਨੇ ਹੋਸ਼ ਵਿੱਚ ਆਏ ਹੋਏ ਬੱਚੇ ਗੁਰੂ ਸਾਡੇ ਦੇ ਪੁੱਤਰ ਬਾਹਾਂ ਫੜ ਕੇ, ਲੱਤਾਂ ਫੜ ਕੇ ਉਹਨਾਂ ਦੇ ਗਲੇ ਉੱਪਰ ਤਿੱਖੀ ਤੇਜ਼ ਧਾਰ ਕਟਾਰ ਦਾ ਵਾਰ ਕਰਕੇ 5 ਤੇ 7 ਸਾਲ ਦੇ ਬੱਚਿਆਂ ਨੂੰ ਤੜਫਦਿਆਂ ਸ਼ਹੀਦ ਕਰ ਦਿੱਤਾ। ਹਜ਼ੂਰ ਦੇ ਸ਼ਬਦ ਸਨ ਕਿ ਤੁਸੀਂ ਮੇਰੇ ਚਾਰੇ ਪੁੱਤਰ ਕੋਹ ਕੇ ਮਾਰੇ, ਪਰ ਤੁਹਾਨੂੰ ਪਤਾ ਨਹੀਂ ਕਿ ਇਹਨਾਂ ਦੇ ਪਿੱਛੇ ਮੇਰਾ Khalsa ਪੁੱਤਰ ਖਲੋਤਾ ਹੈ, ਜੋ ਕਿ ਮੇਰਾ ਪੰਜਵਾਂ ਪੁੱਤਰ ਹੈ। ਜਦੋਂ ਗੁਰੂ ਕੇ ਲਾਲ ਸ਼ਹੀਦ ਹੋਏ, ਜ਼ੁਲਮ ਦਾ ਝੱਖੜ ਝੁੱਲਿਆ। ਅੱਜ ਬਾਬੇ ਕਿਆਂ ਤੇ ਬਾਬਰ ਕਿਆਂ ਦੀ ਟੱਕਰ ਸੀ। ਇੱਧਰ ਲਾਲ ਸ਼ਹੀਦ ਹੋ ਗਏ, ਸ਼ਾਮ ਹੋ ਗਈ, ਸਾਹਿਬਜ਼ਾਦਿਆਂ ਦੇ ਤੇ ਮਾਤਾ ਗੁਜਰ ਕੌਰ ਦੇ ਸਰੀਰ ਪਏ ਨੇ, ਕੋਈ ਚੁੱਕਣ ਵਾਲਾ ਨਹੀਂ। ਸਾਰੇ ਡਰਦੇ ਪਏ ਨੇ ਕਿ ਜੇ ਅਸੀਂ ਇਹਨਾਂ ਸਰੀਰਾਂ ਦਾ ਸੰਸਕਾਰ ਕਰਾਂਗੇ ਤਾਂ ਇਹਨਾਂ ਮੁਗਲਾਂ ਨੇ ਸਾਡਾ ਵੀ ਕੁਝ ਨਹੀਂ ਰਹਿਣ ਦੇਣਾ। ਗੁਰੂ ਪਿਆਰਿਓ, ਅੱਜ ਦਾ ਇਤਿਹਾਸ ਆਪਾਂ ਇੱਥੇ ਹੀ ਸੰਕੋਚਾਂਗੇ। ਤਾਂ ਮੈਂ ਇੱਕ ਨਿੱਕੀ ਜਿਹੀ ਗੱਲ ਤੁਹਾਨੂੰ ਕਹਿਣਾ ਚਾਹੁੰਦਾ, ਛੋਟੀ ਜਿਹੀ ਬੇਨਤੀ ਤੁਹਾਡੇ ਚਰਨਾਂ ਵਿੱਚ ਕਰਨੀ ਚਾਹੁੰਦਾ ਕਿ 7 ਤੇ 9 ਸਾਲ ਦੀ ਉਮਰ ਵਿੱਚ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੇ ਵੱਡੇ ਸਾਕੇ ਕੀਤੇ। ਕਿਸ ਲਈ? ਸਾਡੇ ਲਈ, ਸਾਡੇ ਪੰਥ ਲਈ, ਸਾਡੀਆਂ ਸਰਦਾਰੀਆਂ ਲਈ। ਤਾਂ ਗੁਰੂ ਪਿਆਰਿਓ, ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਇਹਨਾਂ ਦਿਨਾਂ ਦੇ ਵਿੱਚ ਘੱਟ ਤੋਂ ਘੱਟ ਅੱਧਾ ਘੰਟਾ ਰੋਜ਼ ਵਾਹਿਗੁਰੂ ਦਾ ਜਾਪ ਜਾਂ ਮੂਲ ਮੰਤਰ ਦਾ ਜਾਪ ਜਾਂ ਚੌਪਈ ਸਾਹਿਬ ਜਾਂ ਜਪਜੀ ਸਾਹਿਬ ਦੇ ਪਾਠ ਜ਼ਰੂਰ ਕਰਿਓ, ਕਿਉਂਕਿ ਇਹ ਸਾਡੀ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਅਸੀਂ ਹੋਰ ਤਾਂ ਕੁਝ ਨਹੀਂ ਕਰ ਸਕਦੇ, ਅਸੀਂ ਉਹਨਾਂ ਵਰਗੇ ਬਣ ਤਾਂ ਨਹੀਂ ਸਕਦੇ, ਕਮ ਸੇ ਕਮ ਉਹਨਾਂ ਨੂੰ ਯਾਦ ਕਰਕੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦੇ ਸਕਦੇ ਹਾਂ। ਮੈਂ ਬੇਨਤੀ ਕਰਾਂਗਾ, ਕੇਸ ਦਾੜ੍ਹੀਆਂ ਰੱਖੋ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।